ਚਾਈਨਾ ਡੋਰ, ਜਿਹਨੂੰ ਉੜਦੀ ਮੌਤ ਵੀ ਕਿਹਾ ਜਾ ਰਿਹਾ ਹੈ, ਸਰਕਾਰ ਵੱਲੋਂ ਠੋਸ ਕਦਮ ਚੁੱਕੇ ਗਏ, ਪਰ ਇਸ ਦੇ ਬਾਵਜੂਦ ਵੀ ਚਾਈਨਾ ਡੋਰ ਦੀ ਵਿਕਰੀ ਪੂਰੇ ਜ਼ੋਰਾਂ ਨਾਲ ਚੱਲ ਰਹੀ ਹੈ ਤੇ ਲੋਕੀ ਪਤੰਗ ਉਡਾ ਵੀ ਰਹੇ ਹਨ, ਜਿਸ ਕਾਰਨ ਲੋਕਾਂ ਨੂੰ ਜਾਨ ਦਾ ਜੋਖਮ ਬਣਿਆ ਹੋਇਆ ਹੈ। ਬੀਤੇ ਦਿਨੀ ਇੱਕ ਔਰਤ ਇਸ ਦੀ ਲਪੇਟ ਵਿੱਚ ਆ ਗਈ, ਜਿਹਦੀ ਗਰਦਨ ਵੱਢੀ ਗਈ ਤੇ ਇੱਕ ਵਿਅਕਤੀ ਵੀ ਆਇਆ ਜਿਹਦੇ ਮੂੰਹ ਦੇ ਵਿੱਚ ਜੀਭ ਵੱਢੀ ਗਈ, ਮੂੰਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਜਿਹਨੂੰ ਹਸਪੀਟਲ ਲੋਕਾਂ ਨੇ ਦਾਖਲ ਕਰਵਾਇਆ ਗਿਆ। ਜਦੋਂ ਪਤਾ ਲੱਗਦਾ ਕਿ ਪੁਲਿਸ ਨੇ ਰੇਡ ਮਾਰਨੀ ਹੈ ਚਾਈਨਾ ਡੋਰ ਫੜਨ ਲਈ, ਉਸ ਤੋਂ ਪਹਿਲਾਂ ਹੀ ਦੁਕਾਨਦਾਰਾਂ ਨੂੰ ਸੂਚਿਤ ਕਰ ਦਿੱਤਾ ਜਾਂਦਾ ਹੈ, ਉਹ ਸਾਵਧਾਨ ਹੋ ਜਾਂਦੇ ਹਨ। ਪੁਲਿਸ ਫਾਰਮੈਲਿਟੀ ਕਰ ਦਿੰਦੀ ਹੈ, ਪਰ ਠੋਕ ਠੋਕ ਕੇ ਕੋਈ ਕਦਮ ਨਹੀਂ ਚੁੱਕੇ ਜਾਂਦੇ, ਜਿਸ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਰੇਆਮ ਚਾਈਨਾ ਡੋਰ ਦੀ ਵਿਕਰੀ ਹੋ ਰਹੀ ਹੈ, ਪ੍ਰਸ਼ਾਸਨ ਤੇ ਪੁਲਿਸ ਕੋਈ ਧਿਆਨ ਨਹੀਂ ਦੇ ਰਿਹਾ, ਸਿਰਫ ਫਾਰਮੈਲਿਟੀਆਂ ਪੂਰੀਆਂ ਕੀਤੀਆਂ ਜਾ ਰਹੀਆਂ ਹਨ।
ਤੇ ਇਹਨਾਂ ਦਾ ਨਾਮ ਹੈਗਾ ਲਖਬੀਰ ਸਿੰਘ। ਇਹ ਅੱਜ ਕੋਈ ਤਕਰੀਬਨ 6 ਵਜੇ ਦੇ ਟਾਈਮ ਨਾਲ ਹਾਦਸਾ ਹੋਇਆ ਹੁਣੇ ਹੀ, ਮਤਲਬ।
ਕਿਆ ਹਾਦਸਾ ਕੀ ਹੋਇਆ ਜੀ?
ਇਹਨਾਂ ਦਾ ਹਾਦਸਾ ਹੋਇਆ, ਇਹ ਕੁਰਾਲੀ ਤੋਂ ਪਿੰਡ ਵੱਲ ਜਾ ਰਹੇ ਸੀ। ਜਦੋਂ ਆ ਜਿਹੜਾ ਰੇਲਵੇ ਵਾਲਾ ਉਹ ਬ੍ਰਿਜ ਬਣਿਆ ਹੋਇਆ, ਇੱਥੇ ਲੱਗੇ ਚੜਨ ਇਹ, ਤਾਂ ਇਹ ਚਾਈਨਾ ਡੋਰ ਦੀ ਲਪੇਟ 'ਚ ਆ ਗਏ।
ਹੂੰ ਹੂੰ
ਉਹਦੀ ਲਪੇਟ 'ਚ ਆਉਣ ਨਾਲ ਇਹਨਾਂ ਦੇ ਬੁੱਲਾਂ ਦੇ ਵੀ ਟਾਂਕੇ ਲੱਗੇ ਤੇ ਜੀਭ ਕਾਫੀ ਕੱਟ ਗਈ ਹੈ।
ਕਿਆ ਹੁਣ ਇਹ ਬੋਲ ਸਕਦੇ ਆ ਜੀ?
ਨਹੀਂ, ਇਹ ਬੋਲ ਨਹੀਂ ਸਕਦੇ ਹੈਗੇ ਇਸ ਟਾਈਮ।
ਤੇ ਕੰਮ ਕੀ ਕਰਦੇ ਆ ਜੀ ਇਹ?
ਇਹ ਕੰਮ ਕਰਦੇ ਆ, LIC 'ਚ ਕੰਮ ਕਰਦੇ ਆ ਤੇ ਬਾਕੀ ਆਪਣਾ ਪ੍ਰਾਈਵੇਟ ਕੰਮ ਵੀ ਕਰਦੇ ਆ। ਮੇਨ ਇਹਦਾ LIC ਦਾ ਕੰਮ ਹੈ, ਬੀਮੇ ਵਗੈਰਾ ਕੰਮ ਹੈ।
ਅੱਛਾ।
ਤੇ ਇਹ ਉੱਥੋਂ
ਦੱਸਦੇ ਹਾਂ। ਤੇ ਸਰਪੰਚ ਸਾਹਿਬ, ਦੇਖੋ, ਸਰਕਾਰ ਨੇ ਚਾਈਨਾ ਡੋਰ ਤੇ ਉੱਤੇ ਸਖਤੀ ਕਰੀ ਹੋਈ ਹੈ, ਕੀ ਲੱਗ ਰਿਹਾ ਤੁਹਾਨੂੰ, ਕਿਉਂ ਵਿਕ ਰਹੀ ਹੈ? ਕਿਆ ਕਿਸੇ ਦੀ ਮਿਲੀ ਭੁਗਤ ਨਾਲ ਵਿਕ ਰਹੀ ਹੈ, ਪ੍ਰਸ਼ਾਸਨ ਨਾਲ ਹੈ, ਕਿਆ ਕਿਸੇ ਬੰਦੇ ਦਾ ਹੱਥ ਹੈ ਇਹਦੇ ਵਿੱਚ ਜੀ?
ਦੇਖੋ, ਅਗਰ ਪ੍ਰਸ਼ਾਸਨ ਸਖਤੀ ਕਰੇ ਤਾਂ ਮੈਂ ਨਹੀਂ ਸਮਝਦਾ ਵੀ ਕੋਈ ਚੀਜ਼ ਨਾ ਰੁਕੇ।
ਹਫ਼ਤਾ ਕੁ ਹੋ ਗਿਆ, ਅਖਬਾਰ 'ਚ ਵੀ ਖਬਰ ਆਈ ਸੀ, ਪ੍ਰਸ਼ਾਸਨ ਨੇ ਬਾਜ਼ਾਰ 'ਚ ਜਾ ਕੇ ਤਲਾਸ਼ੀ ਵੀ ਲਈ, ਅਸੀਂ ਪੇਪਰ ਪੜ੍ਹਿਆ, ਲੇਕਿਨ ਕੋਈ ਉਹ ਗਰਾਊਂਡ ਲੈਵਲ ਤੇ ਕੁਝ ਨਹੀਂ ਦਿਖ ਰਿਹਾ। ਪਿੰਡਾਂ 'ਚ ਜਾ ਕੇ ਤੁਸੀਂ ਦੇਖੋ, ਉਸੇ ਤਰ੍ਹਾਂ ਡੋਰ ਬੱਚੇ ਪਤੰਗ ਉਡਾ ਰਹੇ ਹੈ। ਔਰ ਅੱਜ ਇਹ ਜਿਸ ਤਰ੍ਹਾਂ ਨਾਲ ਹਾਦਸਾ ਹੋਇਆ, ਇਹ ਡੋਰ ਦੀ ਲਪੇਟ 'ਚ ਆ ਕੇ ਨੀਚੇ ਗਿਰ ਗਏ ਸੀ, ਬਚਾਅ ਹੋ ਗਿਆ, ਕਿਸੇ ਨੇ ਚੱਕਿਆ ਇਹਨੂੰ, ਉਹਦੇ ਕਰਕੇ, ਨਹੀਂ ਤਾਂ ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋ ਸਕਦੀ। ਉਹ ਤਾਂ ਇੱਕ ਹਫ਼ਤਾ ਪਹਿਲਾਂ ਦੀ ਗੱਲ ਹੈ। ਸਾਡੇ ਭਰਾ ਦਾ ਪੋਤਾ, ਸਾਡਾ ਪੋਤਾ ਹੀ ਲੱਗਿਆ, IPS ਵਿੱਚ ਪੜ੍ਹ ਰਿਹਾ ਉਹ, ਸਾਡੇ ਪਰਿਵਾਰ ਚੋਂ। ਉਹਦੀ ਜਾਕਟ ਬਿਲਕੁਲ ਹੀ ਕੱਟ ਗਈ, ਉਹ ਜਾਕਟ ਨੇ ਬਚਾ ਲਿਆ, ਨਹੀਂ ਉਹਦਾ ਵੀ ਬਹੁਤ ਸਾਰਾ ਨੁਕਸਾਨ ਹੋਣਾ ਸੀ। ਉਹ ਵੀ ਇੱਥੇ ਹੀ ਹੋਇਆ, ਪੁਲ ਚੜ੍ਹਦੀ ਸਾਰੀ। ਇੱਕ ਹਫ਼ਤਾ ਪਹਿਲਾਂ ਦਾ ਉਹ ਹਾਦਸਾ ਹੋਇਆ, ਇੰਸੀਡੈਂਟ ਹੋਇਆ ਤੇ ਅੱਜ ਇਹ ਹੋ ਗਿਆ। ਅਗਰ ਪ੍ਰਸ਼ਾਸਨ ਸਖਤੀ ਕਰੇ, ਕੋਈ ਵੀ ਦੁਕਾਨਦਾਰ ਜਿਹੜਾ ਹੈਗਾ ਇਹਦੀ ਵਿਕਰੀ ਕਰਦਾ, ਇਮੀਡੀਏਟ ਉੱਤੇ FIR ਹੋਣੀ ਚਾਹੀਦੀ ਹੈ, ਨਾ ਕਿ ਉਹਨੂੰ ਵਾਰਨਿੰਗ ਦੇ ਕੇ ਛੱਡੋ। ਕਿਉਂ ਜੀਵ ਜੰਤੂ ਵਿਚਾਰੇ ਅਸਮਾਨ 'ਚ ਉੱਡਦੇ, ਉਹਨਾਂ ਤੋਂ ਤਾਂ ਕੋਈ ਪੁੱਛਦਾ ਨਹੀਂ, ਉਹ ਕਿੰਨੇ ਮਰਦੇ ਆ। ਲੇਕਿਨ ਜ਼ਮੀਨ ਪਰ ਵੀ ਇਹ ਬਹੁਤ ਹੁਣ ਹਾਦਸੇ ਹੋ ਰਹੇ ਹੁਣ ਬਸੰਤ ਪੰਚਮੀ ਆਉਣੀ, ਪਤੰਗ ਉਡਾਉਣੇ ਆ, ਤਾਂ ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਬਹੁਤ ਸਖਤਾਈ ਦੇ ਨਾਲ ਇਹ ਤੇ ਕਾਰਵਾਈ ਹੋਣੀ ਚਾਹੀਦੀ।
ਜਦੋਂ ਤੁਸੀਂ ਕਹਿੰਦੇ ਆ ਕਿ ਕੁਰਾਲੀ ਪੁਲਿਸ ਪ੍ਰਸ਼ਾਸਨ ਨੇ ਡੋਰ ਟੂ ਡੋਰ ਚੈਕਿੰਗ ਕੀਤੀ ਹੈ, ਅੱਜ ਕੁਰਾਲੀ ਦੇ ਵਿੱਚ ਹਾਦਸਾ ਹੋ ਰਿਹਾ, ਕੀ ਲੱਗ ਰਿਹਾ ਤੁਹਾਨੂੰ ਇਹ?
ਨਹੀਂ, ਕੋਈ ਤਾਂ ਕਿਤੇ ਤਾਂ ਕਮੀ ਹੈਗੀ, ਜਾਂ ਮਿਲੀ ਭੁਗਤ ਲਾ ਲਓ ਜਾਂ ਉਹਨੂੰ ਢਿੱਲ ਦੇ ਦਿੱਤੀ, ਕਿਤੇ ਤਾਂ ਕਮੀ ਹੈਗੀ ਹੈ। ਕੋਈ ਇਹ ਤਾਂ ਹੈ ਨਹੀਂ ਵੀ ਅਸੀਂ ਆਪਣੇ ਘਰ ਬਣਾਉਣੇ, ਵਿਕਦੀ ਦੁਕਾਨਾਂ ਤੇ ਹੀ ਹੈ ਇਹ। ਮੈਂ ਉਹੀ ਕਹਿ ਰਿਹਾ, ਇਮੀਡੀਏਟ ਐਕਸ਼ਨ ਹੋਵੇ, ਪਰਚਾ ਹੋਵੇ, ਵਿਕਰੀ ਹਟ ਜਾਣੀ ਹੈ। ਸਿੱਧੀ ਗੱਲ ਹੈ। ਪ੍ਰਸ਼ਾਸਨ ਸਖਤਾਈ ਕਰੇ ਤਾਂ ਕਿਵੇਂ ਵਿਕ ਜੂਗੀ ਇਹ? ਆ ਹੁਣ ਤੁਹਾਡੇ ਸਾਹਮਣੇ ਦੇਖੋ, ਬੋਲ ਨਹੀਂ ਸਕਦੇ ਇਹ। ਇਕੱਲੇ ਘਰ 'ਚ ਕਮਾਉਣੇ ਵਾਲੇ ਆ, ਬੱਚਾ ਇਹਨਾਂ ਦਾ ਪੜ੍ਹਦਾ, ਬੇਟਾ ਪੜ੍ਹਦਾ ਆ। ਹਾਂਜੀ, ਇਹ ਦੇਖੋ ਕਿਆ ਕਰੂੰਗੇ, ਰੋਟੀ ਖਾਣ ਤੇ ਵੀ ਇਹ ਜਾਂਦੇ, ਰੋਟੀ ਨਹੀਂ ਖਾ ਹੋਣੀ ਇਹਨਾਂ ਤੇ, ਬੋਲਿਆ ਨਹੀਂ ਜਾਣਾ ਇਹਨਾਂ ਤੇ, ਪਤਾ ਨਹੀਂ 5 ਦਿਨ 10 ਦਿਨ ਕਿੰਨੇ ਦਿਨ ਤਕਲੀਫ ਰਹਿਣੀ ਹੈ।
ਕਿੱਥੇ ਕਿੱਥੇ ਚਾਈਨਾ ਡੋਰ ਨੇ ਇਹਨਾਂ ਦੇ ਫੇਸ ਤੇ ਅਸਰ ਕਰਿਆ?
ਇਹਨਾਂ ਦੇ ਬੁੱਲ ਕੱਟਦਾ, ਜੀਭ ਕੱਟਤੀ, ਦੇਖੋ ਜੀਭ ਤੱਕ ਚਲੇਗੀ, ਉਹਦਾ ਕੁਦਰਤੀ ਗਿਰ ਕੇ ਬਚਾਅ ਹੋ ਗਿਆ, ਕਿਸੇ ਨੇ ਚੱਕਿਆ ਇਹਨਾਂ ਨੂੰ।
ਬੜਾ ਹਾਦਸਾ ਵੀ ਹੋ ਸਕਦਾ ਸੀ।
ਬੜਾ ਹਾਦਸਾ ਵੀ ਹੋ ਸਕਦਾ ਸੀ, ਕਿਤੇ ਨੱਕ ਤੇ ਪਏ, ਗਲ ਤੇ ਪੈ ਜਾਵੇ ਬੰਦਾ, ਚਲੋ ਗਲ ਤੇ ਕਈ ਵਾਰ ਬੰਦਾ ਮਾਫਰ ਲਪੇਟ ਲੈਂਦਾ,
ਹੂੰ ਹੂੰ ਹੂੰ
ਗਲ ਤੇ
ਹੂੰ
ਬੰਦਾ ਮਾਫਰ ਲਾ ਲੈਂਦਾ, ਲੇਕਿਨ ਨੱਕ ਤੇ ਮੂੰਹ ਤੇ ਕਿਆ ਲਾਏਗਾ, ਕਿਤੇ ਕਿਤੇ ਬਚਾਅ ਕਰੇਗਾ ਬੰਦਾ।
ਹੂੰ ਹੂੰ
ਇਹ ਬੜਾ ਹਾਦਸਾ ਵੀ ਹੋ ਸਕਦਾ ਸੀ, ਜਾਨ ਵੀ ਜਾ ਸਕਦੀ ਇਹਦੇ ਨਾਲ।
ਹੂੰ
ਸੋ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਵੀ ਹੈ, ਤੁਹਾਡੇ ਮੀਡੀਆ ਦੇ ਰਾਹੀਂ ਤੁਹਾਡਾ ਬਹੁਤ ਵੱਡਾ ਰੋਲ ਹੈ, ਪ੍ਰਸ਼ਾਸਨ ਨੂੰ ਜਾਗਰੂਕ ਕਰੋ ਵੀ ਭਾਈ ਨਾ ਸਖਤਾਈ ਕਰੋ ਜ਼ਿਆਦਾ, ਇਮੀਡੀਏਟ ਪਰਚਾ ਦੇ ਕੇ ਇਹਨਾਂ ਨੂੰ ਅੰਦਰ ਕਰੋ, ਇਹਨਾਂ ਨੂੰ ਆਪੇ ਰੁਕ ਜਾਣਾ।
ਹੂੰ।
ਚਾਈਨਾ ਡੋਰ ਬੱਚੇ ਉਡਾ ਰਹੇ ਆ ਪਤੰਗ ਚਾਈਨਾ ਡੋਰ ਦੇ ਨਾਲ। ਅਸੀਂ ਟੀਮਾਂ ਬਣਾਈਆਂ, SHO ਤੇ ਸਾਡੇ ਤਹਿਸੀਲਦਾਰ ਚੈੱਕ ਕਰਨਗੇ। ਔਰ ਸੈਕੰਡਰੀ ਮੈਂ ਖਰੜ ਨਿਵਾਸੀਆਂ ਨੂੰ ਵੀ ਅਪੀਲ ਕਰਦਾ ਵੀ ਇਹ ਜਿਹੜੀ ਚਾਈਨਾ ਡੋਰ ਬਹੁਤ ਹੀ ਖਤਰਨਾਕ ਆ, ਜਿਸ ਨਾਲ ਆਮ ਤੌਰ 'ਤੇ ਮੌਤਾਂ ਹੋ ਰਹੀਆਂ ਜਾਂ ਸੀਰੀਅਸ ਇੰਜਰੀਜ਼ ਹੋ ਰਹੀਆਂ, ਤੋ ਉਹ ਇਹਨਾਂ ਨੂੰ ਵਰਤੋਂ ਵਿੱਚ ਨਾ ਲਿਆਂਦਾ ਜਾਵੇ। ਉੱਥੇ ਨਾਲ ਹੀ ਮੈਂ ਦੁਕਾਨਦਾਰਾਂ ਨੂੰ, ਵਪਾਰੀਆਂ ਨੂੰ ਬੇਨਤੀ ਕਰਦਾ ਕਿ ਇਹੋ ਜਿਹਾ ਜਿਹੜੀ ਚਾਈਨਾ ਡੋਰ ਜਿਹੜਾ ਰੱਖੂਗਾ ਉਹ ਜੁਰਮ ਹੈਗਾ, ਅਸੀਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ, ਉਹਦੇ ਖਿਲਾਫ ਫੌਜਦਾਰੀ ਮੁਕੱਦਮਾ ਦਰਜ ਕਰਾਵਾਂਗੇ ਜਿਹਦੇ ਕੋਲ ਇਹ ਮਟੀਰੀਅਲ ਪਾਇਆ ਗਿਆ।